ਹਰ ਇੱਕ ਮਾਂ-ਪਿਓ ਆਪਣੇ ਧੀਆਂ ਪੁੱਤਾਂ ਨੂੰ ਬਹੁਤ ਹੀ ਲਾਡਾਂ ਚਾਵਾਂ ਨਾਲ ਪਤਾ ਨਹੀਂ ਕੀ ਕੀ ਦੁੱਖ ਸਹਿ ਕੇ ਜਾਂ ਕਿਵੇਂ ਭੁੱਖੇ ਰਹਿ ਕੇ ਪਾਲਦੇ ਨੇ, ਪਰ ਕੁਝ ਧੀ ਪੁੱਤ ਇਹੋ ਜਿਹੇ ਹੁੰਦੇ ਨੇ ਜੋ ਵੱਡੇ ਹੋ ਕੇ ਮਾਂ-ਪਿਓ ਨੂੰ ਇਹ ਕਹਿ ਦਿੰਦੇ ਨੇ ਕਿ ਤੁਸੀਂ ਸਾਡੇ ਲਈ ਕੀਤਾ ਕੀ ਏ, ਅਤੇ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕਰ ਦਿੰਦੇ ਨੇ। ਪਰ ਹੁਣ ਇੱਕ ਬਿਲਕੁਲ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਪੂਜਾ ਕਰਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਪੂਜਾ ਕਿਸੇ ਮੰਦਿਰ ਵਿੱਚ ਜਾਂ ਕਿਸੇ ਦੇਵੀ ਦੇਵਤੇ ਦੀ ਨਹੀਂ, ਸਗੋਂ ਇੱਕ ਵਿਅਕਤੀ ਆਪਣੇ ਮਰੇ ਹੋਏ ਮਾਂ-ਪਿਓ ਦੀ ਕਰ ਰਿਹਾ ਏ। ਦਰਅਸਲ ਇਸ ਵਿਅਕਤੀ ਨੇ ਆਪਣੇ ਮਾਂ-ਪਿਓ ਦੇ ਮਰ ਜਾਣ ਤੋਂ ਬਾਅਦ ਆਪਣੇ ਘਰ ਵਿੱਚ ਮਾਂ-ਪਿਓ ਦੀ ਮੂਰਤੀ ਲਾ ਕੇ ਇੱਕ ਮੰਦਿਰ ਬਣਾਇਆ ਏ ਅਤੇ ਸਵੇਰੇ ਸ਼ਾਮ ਆਪਣੇ ਸਾਰੇ ਪਰਿਵਾਰ ਨਾਲ ਮਾਂ-ਪਿਓ ਦੀ ਪੂਜਾ ਕਰਦਾ ਏ। ਸੋ ਅਕਸਰ ਹੀ ਬਹੁਤ ਸਾਰੇ ਲੋਕ ਆਪਣੇ ਘਰਾਂ ਵਿੱਚ ਰੱਬ ਵਰਗੇ ਮਾਂ-ਪਿਓ ਨੂੰ ਤੜਫਾ ਕੇ ਪੱਥਰਾਂ ਦੀਆਂ ਮੂਰਤੀਆਂ ਵਿੱਚੋਂ ਰੱਬ ਭਾਲਦੇ ਫਿਰਦੇ ਨੇ, ਕਿਉਂਕਿ ਜਿਸ ਨੇ ਜਨਮ ਦਿੱਤਾ ਹੈ ਕੋਈ ਵੀ ਉਸ ਤੋਂ ਉੱਪਰ ਨਹੀਂ ਹੋ ਸਕਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।